ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. Punjab ਸਰਕਾਰ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਪੰਜਾਬ ਸਰਕਾਰ ਯਤਨਸ਼ੀਲ ਹੈ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਅਗਵਾਈ ਹੇਠ ਹਲਕਾ ਧੂਰੀ ਦੇ ਪਿੰਡ ਸਰਕਾਰੀ ਹਾਈ ਸਕੂਲ ਫਰਵਾਹੀ ਦੇ ਵਿੱਚ ਆਧੁਨਿਕ ਤਰੀਕੇ ਨਾਲ ਤਿਆਰ ਲਾਇਬ੍ਰੇਰੀ ਅਤੇ ਵੱਖ-ਵੱਖ ਤਰ੍ਹਾਂ ਦੇ ਤਿੰਨ ਉਦਘਾਟਨ ਮੁੱਖ ਮੰਤਰੀ ਦਫ਼ਤਰ ਧੂਰੀ ਦੇ ਇੰਚਾਰਜ ਅਤੇ ਚੇਅਰਮੈਨ ਸਮਾਲ ਇੰਡਸਟਰੀਜ਼ ਦਲਵੀਰ ਸਿੰਘ ਢਿੱਲੋਂ ਅਤੇ ਮਾਰਕੀਟ ਕਮੇਟੀ ਧੂਰੀ ਦੇ ਚੇਅਰਮੈਨ ਰਾਜਵੰਤ ਸਿੰਘ ਕੁੱਲੀ ਦਫ਼ਤਰ ਇੰਚਾਰਜ ਨੇ ਕੀਤਾ। ਆਓ ਦੇਖਦੇ ਹਾਂ ਪੂਰੀ ਖਬਰ DDS news ਤੋਂ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਸਰ, ਨਾਲ ਹੀ ਹੋ ਜਾਓ ਜੀ, ਨਾਲ ਹੀ ਹੋ ਜਾਓ।
ਅਕਰਮ ਸਰ, ਆ ਜਾਓ। ਆ ਜਾਓ।
ਹਾਂਜੀ, ਹਾਂਜੀ। ਮੈਮ, ਨਾਲ ਹੋ ਜਾਓ ਥੋੜ੍ਹਾ, ਨਾਲ ਹੋ ਜਾਓ। ਸਾਹਮਣੇ ਹੀ ਸਾਹਮਣੇ।
ਉਹਨਾਂ ਨੂੰ ਵੀ ਅਸੀਂ ਜੀ ਆਇਆਂ ਆਖਦੇ ਹਾਂ। ਬਾਕੀ ਜਿਹੜੇ ਵੀ ਬੱਚਿਆਂ ਦੇ ਸਾਡੇ ਦਰਮਿਆਨ ਸਾਡੇ ਬਹੁਤ ਹੀ ਅਜ਼ੀਜ਼ ਅੰਕਲ ਜੀ ਸਰਦਾਰ ਦਰਸ਼ਨ ਸਿੰਘ ਜੀ ਪਾਠਕ, ਸਿੱਖਿਆ ਕੋਆਰਡੀਨੇਟਰ ਬਲਾਕ ਧੂਰੀ, ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ ਅਸੀਂ।
ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ।
ਲੋਕੀ ਆਖਦੇ ਨੇ, "ਓਏ ਪੁੱਤਰਾ, ਆਪਣੀ ਮਾਂ ਛੱਡ ਦੇ, ਓਏ ਪੁੱਤਰਾ, ਆਪਣੀ ਮਾਂ ਛੱਡ ਦੇ।" ਸਤਿਕਾਰਯੋਗ ਮੁੱਖ ਮਹਿਮਾਨ, ਅਧਿਆਪਕ ਸਾਹਿਬਾਨ ਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਅੱਜ ਦੇ ਇਸ ਭਾਸ਼ਣ ਵਿੱਚ ਮੇਰੇ ਬੋਲਣ ਦਾ ਵਿਸ਼ਾ ਹੈ ਮਾਂ ਬੋਲੀ ਪੰਜਾਬੀ। ਮੈਂ ਪੰਜਾਬੀ ਹਾਂ, ਮੇਰਾ ਜਨਮ ਪੰਜਾਬ 'ਚ ਹੋਇਆ ਹੈ। ਨਾਨਾ ਜੀ ਨੇ ਦੱਸਿਆ ਸੀ ਕਿ ਮੇਰੀ ਪਹਿਲੀ ਕਿਲਕਾਰੀ ਦਾ ਸ਼ੁਕਰਾਨਾ ਵੀ ਪੰਜਾਬੀ ਵਿੱਚ "ਪਰਮਾਤਮਾ ਤੇਰਾ ਸ਼ੁਕਰ ਹੈ" ਕਹਿ ਕੇ ਕੀਤਾ ਸੀ। ਸੋ ਮੈਂ ਬੜੇ ਮਾਣ ਨਾਲ ਆਖਦੀ ਹਾਂ ਕਿ ਮੇਰੀ ਮਾਂ ਬੋਲੀ ਪੰਜਾਬੀ ਹੈ।
ਆਪਣੇ ਘਰ ਦੇ ਮਾਹੌਲ।
ਤੈਨੂੰ ਇੱਕ ਬਹੁਤ ਖੁਸ਼ਖਬਰੀ ਦੀ ਗੱਲ ਦੱਸਣੀ ਆ।
ਪੁੱਤ, ਕੀ ਖੁਸ਼ਖਬਰੀ ਦੀ ਗੱਲ?
ਮਾਂ, ਮੇਰੀ ਨੌਕਰੀ ਲੱਗ ਗਈ।
ਹੈਂ, ਸੱਚੀ ਪੁੱਤ? ਇਹ ਤਾਂ ਬਹੁਤ ਖੁਸ਼ੀ ਦੀ ਗੱਲ ਆ।
ਹੋਰ ਮਾਂ, ਮਾਂ, ਮੇਰੀ ਦਿੱਲੀ ਨੌਕਰੀ ਲੱਗ ਗਈ।
ਪੁੱਤ, ਇਹ ਤਾਂ ਬਹੁਤ ਵਧੀਆ ਹੋਇਆ ਤੇਰੀ ਦਿੱਲੀ ਨੌਕਰੀ ਲੱਗ ਗਈ।
ਹਾਂ ਮਾਂ, ਜਿਹੜੇ ਲੋਕ ਕਹਿੰਦੇ ਸੀ ਇਹਨੇ ਮਲੰਗ ਨੇ ਇੱਥੇ ਹੀ ਧੱਕੇ ਖਾਣੇ ਆ, ਅੱਜ ਦੇਖ ਲੈ ਮੈਂ ਨੌਕਰੀ ਉੱਤੇ ਲੱਗ ਗਿਆ।
ਪੁੱਤ, ਇਹ ਤਾਂ ਬਹੁਤ ਵਧੀਆ ਗੱਲ ਆ। ਦਿੱਲੀ ਤਾਂ ਬਹੁਤ ਵਧੀਆ ਸ਼ਹਿਰ ਆ ਜਿੱਥੇ ਤੇਰੀ ਨੌਕਰੀ ਲੱਗੀ ਆ।
ਚੱਲ ਠੀਕ ਆ ਮਾਂ, ਮੈਂ ਚੱਲਿਆ।
ਪੁੱਤ, ਮੇਰੀ ਇੱਕ ਗੱਲ ਦਾ ਧਿਆਨ ਰੱਖੀਂ, ਬਾਹਰਲਾ ਕੁਝ ਖਾਣਾ ਪੀਣਾ ਨਹੀਂ। ਤੇ ਆਹ ਲੈ ਫੜ ਤੇਰੀ ਭੂਆ ਦਾ ਨੰਬਰ, ਜੇ ਲੋੜ ਪਈ ਤਾਂ ਫੋਨ ਕਰ ਲਈਂ, ਤੇ ਉੱਥੇ ਜਾ ਕੇ ਇੱਕ ਵਾਰ ਮੈਨੂੰ ਵੀ ਫੋਨ ਕਰ ਦੀਂ।
ਚੱਲ ਠੀਕ ਆ ਮਾਂ, ਮੈਨੂੰ ਆਸ਼ੀਰਵਾਦ ਦੇ ਦੇ।
ਪੁੱਤ, ਮੇਰਾ ਆਸ਼ੀਰਵਾਦ ਸਦਾ ਤੇਰੇ ਨਾਲ ਹੀ ਆ।
यात्रीगण कृपया ध्यान दें, पंजाब से दिल्ली को जाने वाली राज एक्सप्रेस 5 मिनट में दिल्ली पहुंचने वाली है।
ਹਾਏ ਹਾਏ ਓਏ, ਅੱਜ ਤਾਂ ਥੱਕ ਹੀ ਗਏ ਸਫ਼ਰ 'ਚ। ਅੱਜ ਤਾਂ ਸਫ਼ਰ ਨੇ ਭੰਨਤਾ। ਭੁੱਖ ਵੀ ਬੜੀ ਲੱਗੀ ਆ। ਚੱਲ ਮਾਂ ਨੂੰ ਫੋਨ ਕਰਦਾਂ ਵੀ ਮੈਂ ਦਿੱਲੀ ਪਹੁੰਚ ਗਿਆ।
ਹੈਲੋ।
ਹੈਲੋ ਮਾਮੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਮਾਂ, ਮੈਂ ਦਿੱਲੀ ਪਹੁੰਚ ਗਿਆ।
ਪੁੱਤ, ਵਧੀਆ ਗੱਲ ਆ, ਤੂੰ ਦਿੱਲੀ ਪਹੁੰਚ ਗਿਆ।
ਹਾਂ ਮਾਂ, ਮਾਂ, ਦਿੱਲੀ ਬਹੁਤ ਸੋਹਣਾ ਸ਼ਹਿਰ ਆ।
ਪੁੱਤ, ਮੈਂ ਤੈਨੂੰ ਕਿਹਾ ਸੀ ਨਾ, ਦਿੱਲੀ ਬਹੁਤ ਵਧੀਆ ਸ਼ਹਿਰ ਆ।
ਹੋਰ ਮਾਂ। ਮਾਂ, ਚੱਲ ਠੀਕ ਆ, ਮੈਂ ਇੱਥੇ ਕੁਝ ਖਾਣ ਪੀਣ ਨੂੰ ਦੇਖਦਾ, ਮੈਨੂੰ ਭੁੱਖ ਬੜੀ ਲੱਗੀ ਐ।
ਚੰਗਾ ਪੁੱਤ, ਆਪਣਾ ਧਿਆਨ ਰੱਖੀਂ।
ਚੱਲ ਠੀਕ ਆ ਮਾਂ।
ਤਾਜ਼ਾ ਪਾਣੀ, ਤਾਜ਼ਾ ਪਾਣੀ।
ਯਾਰ, ਕੀ ਲੱਭੀ ਇੱਥੇ ਖਾਣ ਪੀਣ ਨੂੰ?
ਤਾਜ਼ਾ ਪਾਣੀ।
ਹਾਂ ਬਈ, ਕਿੰਨੇ ਦਿੱਤੀ ਪਾਣੀ ਦੀ ਬੋਤਲ?
20 ਰੁਪਏ ਦੀ ਦਿੱਤੀ ਹੈ ਜੀ।
20 ਰੁਪਏ ਦੀ? ਅਸੀਂ ਉਸ ਨਹੀਂ ਲੈਣੀ ਹੈਗੀ।
ਇੱਕ ਮਿੰਟ ਰੁਕੋ ਜੀ, ਆਹ ਲਓ 10 ਰੁਪਏ ਦੀ ਬੋਤਲ।
10 ਰੁਪਏ ਦੀ?
ਹਾਂਜੀ, ਹਾਂਜੀ।
ਓਏ ਹਾਂ, ਮੈਨੂੰ ਤਾਂ ਇਹੀ ਚਾਹੀਦੀ ਸੀ। ਅੱਜ ਤਾਂ ਵੀ ਆਨੰਦ ਹੀ ਆ ਗਿਆ ਪਾਣੀ ਪੀ ਕੇ।
ਹਾਂਜੀ।
ਲੈ ਫੜ ਤੇਰੇ 10 ਰੁਪਏ। ਇੱਥੇ ਕੁਝ ਹੋਰ ਖਾਣ ਪੀਣ ਨੂੰ ਮਿਲਦਾ ਹੈਗਾ?
ਹਾਂਜੀ, ਮਿਲਦਾ ਜੀ।
ਕਿੱਥੇ ਕੁ ਮਿਲਦਾ?
ਇੱਧਰ ਹੀ ਰਾਜੂ ਦੇ ਸਟਾਲਾਂ ਲੱਗੀਆਂ ਨੇ ਜੀ।
ਚੱਲ ਮੈਂ ਦੇਖਦਾ ਕੁਝ ਖਾਣ ਪੀਣ ਨੂੰ।
ਹਾਂਜੀ।
ਹਾਂ ਬਈ, ਕੀ ਕੁਝ ਵੇਚਦਾ?
ਚਾਉਮੀਨ, ਕੁਲਚੇ ਛੋਲੇ।
ਚਾਉਮੀਨ, ਕੁਲਚੇ ਛੋਲੇ। ਚੱਲ ਇੱਕ ਪਲੇਟ ਚਾਉਮੀਨ ਕਰ ਦੇ। ਕਿੰਨੇ ਰੁਪਏ ਦੀ ਦਿੱਤੀ?
20 ਰੁਪਏ ਦੀ।
20 ਰੁਪਏ ਦੀ? ਚੱਲ ਕਰ ਦੇ, ਮੈਂ ਓਨਾ ਚਿਰ ਫੋਨ ਤੇ ਗੱਲ ਕਰਦਾ।
ਉਹ ਪੰਚਾਇਤਾਂ ਰਲੀਆਂ ਵੀ ਆ ਉਹਨਾਂ ਦੇ ਨਾਲ। ਸੱਚਾਈ ਹੈ ਇਹ, ਮੈਂ ਅੱਖੀਂ ਦੇਖਿਆ। ਔਰ ਮੈਂ ਬਾਅਦ ਡਿਪਟੀ ਸਾਹਿਬ ਨੂੰ ਪੁੱਛਿਆ ਮੈਂ ਕਿ ਇਹ ਕੀ ਹੈ?
ਮੈਂ ਕਿਹਾ ਜਿਹੜੇ ਨਸ਼ੇ ਵੇਚਣ ਵਾਲੇ ਲੋਕ ਨੇ, ਉਹ ਤਾਂ ਤੁਹਾਡੇ ਲੋਕਾਂ ਨੂੰ ਵਿੱਚ ਲਿਆ ਕੇ ਠੰਡੇ ਪਿਆ ਰਹੇ ਨੇ, ਪਾਣੀ ਪਿਆ, ਨਸ਼ਾ ਕਿਵੇਂ ਬੰਦ ਹੋਊਗਾ? ਉਹ ਇੱਕ ਸਿਰਫ ਡਰਾਮੇ ਸੀ, ਉਹ ਨਸ਼ਾ ਨਹੀਂ ਸੀ ਬੰਦ ਕਰਨਾ ਚਾਹੁੰਦੇ। ਪਰ ਇਹ ਪਹਿਲੀ ਸਰਕਾਰ ਹੈ ਜਿਹਨੇ ਨਸ਼ਿਆਂ ਦੀ ਬਿਮਾਰੀ ਨੂੰ ਜੜ੍ਹੋਂ ਪੁੱਟਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਮੈਂ ਤੁਹਾਨੂੰ ਕੱਲ੍ਹ ਵੀ ਗੱਲ ਦੱਸੀ ਸੀ, ਉਹ ਵੀ ਸੱਚਾਈ ਹੈ। ਇੱਕ ਨਸ਼ਾ ਤਸਕਰ ਕਿਸੇ ਪਿੰਡ 'ਚ ਨਸ਼ਾ ਵੇਚਦਾ ਸੀ, ਉਹਦੇ ਕੋਲ ਕਾਫੀ ਜਾਇਦਾਦ, ਪ੍ਰਾਪਰਟੀ ਬਣ ਗਈ। ਤਾਂ ਇੱਕ ਅਕਾਲੀ ਦਲ ਦਾ ਸਰਪੰਚ ਸੀ, ਕਾਂਗਰਸ ਦਾ ਸਰਪੰਚ ਸੀ, ਦੋਨੇ ਉਹਦੇ ਤੋਂ ਮਹੀਨਾ ਲੈਂਦੇ ਸੀ। ਉਹਨੂੰ ਕਹਿੰਦੇ ਕਿ ਅਗਰ ਜੇ ਤੈਨੂੰ ਕਿਸੇ ਨੇ ਪੁੱਛ ਲਿਆ ਕਿ ਤੇਰੇ ਕੋਲ ਪ੍ਰਾਪਰਟੀ ਜਾਇਦਾਦ ਕਿੱਥੋਂ ਆਈ, ਗੱਡੀਆਂ ਕਿੱਥੋਂ ਆਈਆਂ ਨੇ, ਉਹਨੂੰ ਜ਼ਮੀਨ ਠੇਕੇ ਤੇ ਲੈ ਕੇ ਦੇਤੀ। ਇਹ ਹਾਲ ਸੀ ਸਾਡਾ। ਤਾਂ ਹੀ ਇੱਥੋਂ ਤੱਕ ਇਹ ਗੱਲ ਪਹੁੰਚੀ ਕਿ ਜਿਵੇਂ ਕਹਿੰਦੇ ਵੀ ਪਾਣੀ ਸਿਰ ਦੇ ਉੱਪਰ ਦੀ ਲੰਘਣ ਲੱਗ ਗਿਆ, ਵੀ ਹੁਣ ਤਾਂ ਸਾਡੇ ਸਾਰੇ ਹੀ ਬੱਚੇ, ਜਦੋਂ ਪਾਣੀ ਸਿਰ ਦੇ ਉੱਪਰ ਲੰਘਦਾ ਤਾਂ ਮੌਤ ਹੀ ਹੁੰਦੀ ਹੈ। ਤਾਂ ਮਾਨ ਸਾਹਿਬ ਸਰਕਾਰ ਨੇ ਲੰਬੇ ਸਮੇਂ ਦੀ ਜਿਹੜੀ ਇਹ ਕਈ ਸਾਡੇ ਸਾਥੀ ਕਹਿੰਦੇ ਜੀ ਇਹ 2-3 ਸਾਲ ਕਿਉਂ ਲੰਘਾਏ?